ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੇ ਕੋਈ ਸੰਗੀ ਹਨ। ਉਹਨਾਂ ਨੇ ਇੱਕ ਦਿਨ ਆਪਣੀ 16 ਸਾਲ ਦੀ ਬੱਚੀ ਦੇ ਪਰਸ ਵਿੱਚ ਨਸ਼ੇ ਦੀਆਂ ਗੋਲੀਆਂ ਵੇਖੀਆਂ ਤਾਂ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਬਾਹਰ ਦਾ ਮੁਲਕ ਹੈ, ਸਕੂਲ ਵਿੱਚ ਹਰ ਤਰ੍ਹਾਂ ਦੇ ਬੱਚੇ ਪੜ੍ਹਦੇ ਹਨ। ਕਿਸੇ ਗਲਤ ਬੱਚੇ ਦਾ ਸੰਗ ਹੋ ਗਿਆ। ਉਸ ਨੇ ਪ੍ਰੇਰਿਆ ਖਾਣ ਵਾਸਤੇ। ਇੱਕ ਗੋਲੀ ਖਾਧੀ ਤੇ ਨਸ਼ਾ ਲੱਗ ਗਿਆ। ਹੌਲੀ ਹੌਲੀ ਆਦਤ ਬਣ ਗਈ। ਕਿਸੇ ਗੁਰਮੁਖ ਪਿਆਰੇ ਨੇ ਬੱਚੀ ਦੇ ਮਾਤਾ ਪਿਤਾ ਨੂੰ ਸਲਾਹ ਦਿੱਤੀ ਕਿ ਦਿਮਾਗ ਤੇ ਗੱਲ ਲਾਉਣ ਦਾ ਕੋਈ ਫਾਇਦਾ ਨਹੀਂ, ਦਿਲ ਤੇ ਚਿੰਤਾ ਲਾਉਣ ਨਾਲ ਜਾਂ ਸੋਚਣ ਨਾਲ ਕੋਈ ਚਿੰਤਾ ਮਿਟਦੀ ਨਹੀਂ। ਤੁਸੀਂ ਆਪਣੇ ਨਿਤਨੇਮ ਤੋਂ ਇਲਾਵਾ ਦੋ ਪਾਠ ਰੋਜ਼ ਸੁਖਮਨੀ ਸਾਹਿਬ ਦੇ ਅੱਗੇ ਜਲ ਰੱਖ ਕੇ ਕਰੋ ਤੇ ਉਹ ਜਲ ਬੱਚੀ ਨੂੰ ਸ਼ਰਧਾ ਨਾਲ ਪਿਲਾਇਆ ਕਰੋ। ਉਹਨਾਂ ਨੇ ਉਸ ਗਲਤ ਸੰਗ ਤੋਂ ਬਚਾਉਣ ਲਈ ਬੱਚੀ ਨੂੰ ਇੱਕ ਮਹੀਨੇ ਲਈ ਸਕੂਲ ਤੋਂ ਵੀ ਛੁੱਟੀ ਕਰਾ ਦਿੱਤੀ ਤੇ ਰੋਜ਼ ਨੇਮ ਨਾਲ ਜਲ ਅੱਗੇ ਰੱਖ ਕੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੇ ਉਹ ਜਲ ਬੱਚੀ ਨੂੰ ਪਿਲਾਉਣਾ ਸ਼ੁਰੂ ਕਰ ਦਿੱਤਾ। ਮਹੀਨੇ ਬਾਅਦ ਬੱਚੀ ਕਹਿਣ ਲੱਗੀ, ਮੈਨੂੰ ਸਕੂਲ ਜਾਣ ਦਿਓ, ਮੈਂ ਹੁਣ ਨਸ਼ਾ ਨਹੀਂ ਕਰਾਂਗੀ। ਪਰ ਉਸ ਬੱਚੀ ਦੇ ਮਾਤਾ ਪਿਤਾ ਕਹਿਣ ਲੱਗੇ ਕਿ ਹੁਣ ਤੂੰ ਜੇ ਪੜ੍ਹਨਾ ਹੈ ਤਾਂ ਤੈਨੂੰ ਉਸ ਸਕੂਲ ਵਿੱਚ ਵਾਪਸ ਨਹੀਂ ਭੇਜਣਾ, ਤੈਨੂੰ ਬੜੂ ਸਾਹਿਬ ਪਾ ਦਿੰਦੇ ਹਾਂ। ਇਹ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਵੱਲੋਂ ਕਲਗੀਧਰ ਟਰੱਸਟ ਬਣਿਆ ਹੈ। ਉਹਨਾਂ ਵੱਲੋਂ ਸਕੂਲ ਚੱਲ ਰਿਹਾ ਹੈ। ਸੰਤ ਬਾਬਾ ਇਕਬਾਲ ਸਿੰਘ ਜੀ ਇਹ ਸਕੂਲ ਚਲਾ ਰਹੇ ਹਨ। ਇਸ ਸਕੂਲ ਵਿੱਚ ਦੁਨਿਆਵੀ ਪੜ੍ਹਾਈ ਵੀ ਹੈ ਤੇ ਗੁਰਮਤਿ ਵੀ। ਵੱਡੇ ਬੱਚਿਆਂ ਨੂੰ ਸਵੇਰੇ 3 ਵਜੇ ਤੇ ਛੋਟੇ ਬੱਚਿਆਂ ਨੂੰ 4 ਵਜੇ ਅੰਮ੍ਰਿਤ ਵੇਲੇ ਉਠਾ ਦਿੱਤਾ ਜਾਂਦਾ ਹੈ। ਲੜਕੀਆਂ ਨੂੰ ਵੀ ਗੋਲ ਦਸਤਾਰ ਬੰਨ੍ਹਵਾਈ ਜਾਂਦੀ ਹੈ, ਚੋਲਾ ਤੇ ਪਜਾਮੀ ਪਹਿਨਾਉਂਦੇ ਹਨ। ਅੱਜ ਬਹੁਤ ਲੋੜ ਹੈ ਇਹੋ ਜਿਹੇ ਸਕੂਲਾਂ ਦੀ, ਜਿੱਥੇ ਗੁਰਮਤਿ ਦੀ ਸਿਖਲਾਈ ਵੀ ਹੋਵੇ। ਨਿਰੀ ਦੁਨਿਆਵੀ ਵਿੱਦਿਆ ਕੀ ਕਰੋਗੇ ਜੇ ਬੱਚੇ ਵਿੱਚ ਗੁਰਮਤਿ ਹੀ ਨਾ ਆਈ। ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਉਹਨਾਂ ਸਕੂਲਾਂ ਵਿੱਚ ਪੜ੍ਹਨ ਭੇਜੋ ਜਿੱਥੇ ਦੁਨਿਆਵੀ ਪੜ੍ਹਾਈ ਦੇ ਨਾਲ ਗੁਰਮਤਿ ਦੀ ਸਿੱਖਿਆ ਵੀ ਹੋਵੇ। ਕਈਆਂ 'ਤੇ ਤਾਂ ਕਿਰਪਾ ਹੈ, ਪਰ ਕਈ ਐਸੀਆਂ ਵੀ ਮਿਸਾਲਾਂ ਸਾਹਮਣੇ ਆਉਂਦੀਆਂ ਹਨ ਕਿ ਬੱਚੇ ਵੱਡੇ ਵੱਡੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਦੇ ਹਨ, ਪਰ ਜੇ ਉਹਨਾਂ ਨੂੰ ਪੁੱਛ ਲਵੋ ਕਿ ਕੀ ਤੈਨੂੰ ਜਪੁਜੀ ਸਾਹਿਬ ਆਉਂਦੀ ਹੈ, ਤਾਂ ਉਹ ਅੱਗੋਂ ਪੁੱਛਣਗੇ, ਜਪੁਜੀ ਸਾਹਿਬ ਕਿਆ ਹੋਤੀ ਹੈ? ਮਨ ਰੋਂਦਾ ਹੈ ਉੱਥੇ ਕਿ ਸਿੱਖਾਂ ਦੇ ਬੱਚੇ ਹੋਣ ਤੇ ਇਹ ਨਾ ਪਤਾ ਹੋਵੇ ਕਿ ਜਪੁਜੀ ਸਾਹਿਬ ਕੀ ਹੈ। ਦਾਸ ਦੀ ਬੇਨਤੀ ਹੈ ਕਿ ਜੇ ਬੱਚਿਆਂ ਨੂੰ ਕਨਵੈਂਟ ਸਕੂਲਾਂ ਵਿੱਚ ਭੇਜਦੇ ਹੋ ਜਿੱਥੇ ਕੋਈ ਗੁਰਮਤਿ ਦੀ ਪੜ੍ਹਾਈ ਨਹੀਂ, ਤਾਂ ਆਪ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਉੱਦਮ ਕਰਕੇ ਗੁਰਬਾਣੀ ਨਾਲ ਜੋੜੋ। ਬੱਚਿਆਂ ਨੂੰ ਭਾਵੇਂ ਕੋਈ ਲਾਲਚ ਦੇ ਕੇ ਵੀ ਇੱਧਰ ਪ੍ਰੇਰਿਆ ਜਾਵੇ ਤਾਂ ਵੀ ਭਲਾ ਹੈ।
ਤੁਸੀਂ ਅਸਲੀ ਮਾਵਾਂ ਹੋਵੋਗੀਆਂ ਜੇ ਤੁਸੀਂ ਆਪਣੇ ਬੱਚਿਆਂ ਪ੍ਰਤੀ ਇਹ ਫਰਜ਼ ਨਿਭਾਇਆ। ਸ਼੍ਰੀ ਅੰਮ੍ਰਿਤਸਰ ਆਨੰਦ ਐਵੀਨਿਊ ਇਲਾਕਾ ਹੈ। ਉੱਥੇ ਦਾਸ ਕਿਸੇ ਦੇ ਘਰ ਗਿਆ। ਤੁਰਨ ਲੱਗੇ ਵਾਪਸੀ ਕੁਝ ਕਾਹਲੀ ਵਿੱਚ ਵੀ ਸਨ। ਉਹਨਾਂ ਦੇ 10-11 ਸਾਲ ਦੇ ਬੱਚੇ ਨੇ ਦਾਸ ਦਾ ਕੁੜਤਾ ਫੜ ਲਿਆ ਤੇ ਕਹਿਣ ਲੱਗਾ ਕਿ ਮੈਨੂੰ ਜਪੁਜੀ ਸਾਹਿਬ ਦੀਆਂ 17 ਪੌੜੀਆਂ ਯਾਦ ਹਨ, ਮੇਰੇ ਕੋਲੋਂ ਸੁਣੋ। ਦਾਸ ਕਾਹਲੀ ਵਿੱਚ ਤਾਂ ਸੀ, ਪਰ ਸੋਚਿਆ ਬੱਚੇ ਦਾ ਹੌਸਲਾ ਵਧੇਗਾ। ਦਾਸ ਨੇ ਉਸ ਕੋਲੋਂ 17 ਪੌੜੀਆਂ ਸੁਣੀਆਂ। ਸੁਣਾਉਣ ਤੋਂ ਬਾਅਦ ਉਹ ਬੱਚਾ ਕਹਿਣ ਲੱਗਾ ਕਿ ਤੁਸੀਂ 10-15 ਦਿਨ ਤੱਕ ਫਿਰ ਸਾਡੇ ਘਰ ਆਉਣਾ, ਮੈਂ ਤੁਹਾਨੂੰ 25 ਪੌੜੀਆਂ ਤੱਕ ਸੁਣਾਵਾਂਗਾ। ਦਾਸ ਨੇ ਆਖਿਆ, 10-15 ਦਿਨਾਂ ਵਿੱਚ 8 ਪੌੜੀਆਂ ਯਾਦ ਕਰ ਲਵੇਂਗਾ? ਉਹ ਕਹਿਣ ਲੱਗਾ ਕਿ ਮੇਰੀ ਮੰਮੀ ਨੇ ਕਿਹਾ ਹੈ ਕਿ ਜਿਸ ਦਿਨ ਤੈਨੂੰ 25 ਪੌੜੀਆਂ ਯਾਦ ਹੋ ਜਾਣਗੀਆਂ, ਤੈਨੂੰ ਨਵੀਂ ਸਾਈਕਲ ਲੈ ਕੇ ਦੇਵਾਂਗੀ। ਮੈਂ ਸਾਈਕਲ ਲੈਣੀ ਹੈ, ਇਸ ਲਈ ਮੈਂ ਜਲਦੀ ਜਲਦੀ ਯਾਦ ਕਰ ਲੈਣੀਆਂ ਹਨ। ਭਾਵ ਜੋ ਗੱਲ ਦਾਸ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਹੈ ਕਿ ਬੱਚੇ ਨੂੰ ਕੋਈ ਦੁਨਿਆਵੀ ਲਾਲਚ ਦੇ ਕੇ ਵੀ ਬਾਣੀ ਕੰਠ ਕਰਵਾਈ ਜਾ ਸਕਦੀ ਹੈ। ਦਾਸ ਦਾ 11 ਤੋਂ 12 ਸਾਲ ਦਾ ਲੜਕਾ ਹੈ। ਉਸ ਨੂੰ ਗੁੱਡੀਆਂ ਉਡਾਉਣ ਦਾ ਬਹੁਤ ਸ਼ੌਕ ਹੈ। ਸਰਦੀਆਂ ਦੇ ਦਿਨਾਂ ਵਿੱਚ ਉਹ ਬਾਰ-ਬਾਰ ਕੋਠੇ ਚੜ੍ਹ ਜਾਂਦਾ ਹੈ ਕਿ ਸਾਰੇ ਗੁੱਡੀ ਉਡਾ ਰਹੇ ਹਨ, ਮੈਂ ਵੀ ਉਡਾਉਣੀ ਹੈ। ਮੈਂ ਵੀ ਉਸ ਨੂੰ ਕਈ ਵਾਰ ਕਹਿ ਦਿੰਦਾ ਹਾਂ ਕਿ ਪੰਜ ਪਾਠ ਚੌਪਈ ਸਾਹਿਬ ਦੇ ਕਰ, ਫਿਰ ਇੱਕ ਘੰਟੇ ਵਾਸਤੇ ਤੈਨੂੰ ਗੁੱਡੀ ਉਡਾਉਣ ਦੀ ਛੁੱਟੀ ਹੈ। ਜਦੋਂ ਗੁੱਡੀ ਉਡਾਉਣ ਦੀ ਤਾਂਘ ਲੱਗੀ ਹੋਵੇ ਤਾਂ 15 ਮਿੰਟਾਂ ਵਿੱਚ ਹੀ ਪੰਜ ਪਾਠ ਕਰ ਲੈਂਦਾ ਹੈ। ਭਾਵ ਅਸੀਂ ਆਪਣੇ ਬੱਚਿਆਂ ਨੂੰ ਦੁਨਿਆਵੀ ਲਾਲਚ ਦੇ ਕੇ ਵੀ ਗੁਰਬਾਣੀ ਨਾਲ ਜੋੜ ਸਕਦੇ ਹਾਂ। ਉਸ ਬੱਚੀ ਦੇ ਮਾਤਾ ਪਿਤਾ ਨੇ ਜਦੋਂ ਇਹ ਕਿਹਾ ਕਿ ਤੈਨੂੰ ਬੜੂ ਸਾਹਿਬ ਪਾ ਦੇਣਾ ਹੈ, ਤਾਂ ਉਹ ਛੱਤਾਂ ਨੂੰ ਹੱਥ ਲਾਵੇ ਕਿ ਮੈਂ ਇੰਡੀਆ ਨਹੀਂ ਜਾਣਾ। ਸੁਖਮਨੀ ਸਾਹਿਬ ਦਾ ਪਾਠ ਕਰਕੇ ਰੋਜ਼ ਉਹ ਅੰਮ੍ਰਿਤ ਬੱਚੀ ਨੂੰ ਪਿਲਾਉਂਦਿਆਂ ਕੋਈ ਡੇਢ ਮਹੀਨਾ ਬੀਤ ਗਿਆ। ਡੇਢ ਮਹੀਨੇ ਬਾਅਦ ਉਸ ਬੱਚੀ 'ਤੇ ਇਹ ਕਿਰਪਾ ਹੋ ਗਈ ਕਿ ਉਹ ਇਤਨਾ ਮੰਨ ਗਈ ਕਿ ਮੈਂ ਇੱਕ ਸਾਲ ਲਈ ਉੱਥੇ ਪੜ੍ਹਾਂਗੀ। ਦਾਸ ਨੇ ਉਸ ਸਕੂਲ ਦੇ ਪ੍ਰਿੰਸੀਪਲ ਨੂੰ ਬੇਨਤੀ ਕੀਤੀ ਕਿ ਇਸ ਬੱਚੀ ਨੂੰ ਜ਼ਰੂਰ ਕਿਸੇ ਤਰ੍ਹਾਂ ਵੀ ਐਡਜਸਟ ਕਰੋ, ਕਿਉਂਕਿ ਕਈ ਵਾਰੀ ਉੱਥੇ ਸੀਟ ਨਹੀਂ ਮਿਲਦੀ। ਦਾਸ ਨੇ ਬੇਨਤੀ ਕੀਤੀ ਕਿ ਹੋ ਸਕਦਾ ਹੈ ਇੱਥੇ ਬੱਚੀ ਦੀ ਜ਼ਿੰਦਗੀ ਤਬਦੀਲ ਹੋ ਜਾਵੇ। ਉਹਨਾਂ ਨੇ ਬੇਨਤੀ ਪ੍ਰਵਾਨ ਕਰ ਲਈ। ਉਸ ਬੱਚੀ ਨੂੰ ਦਾਖਲ ਕਰ ਲਿਆ। ਜਦੋਂ ਉੱਥੇ ਸਕੂਲ ਵਿੱਚ ਛੁੱਟੀਆਂ ਹੋਈਆਂ ਤਾਂ ਬੱਚੀ ਦੀ ਮਾਤਾ ਅਮਰੀਕਾ ਤੋਂ ਆਈ ਅਤੇ ਆਪਣੀ ਬੱਚੀ ਨੂੰ ਨਾਲ ਲੈ ਕੇ ਗੁਰੂ ਰਾਮਦਾਸ ਜੀ ਦੇ ਦਰ 'ਤੇ ਆਈ ਸ਼ੁਕਰਾਨਾ ਕਰਨ।
ਮਿਲਣ ਦੇ ਵਾਸਤੇ ਸਾਡੇ ਘਰ ਵੀ ਆਈ। ਬੈਠੇ ਸੀ ਕਿ ਕੁਦਰਤੀ ਉਸ ਬੱਚੀ ਦੇ ਪਰਸ ਨੂੰ ਹੱਥ ਲੱਗ ਗਿਆ। ਦਾਸ ਦੀ ਧਰਮ ਪਤਨੀ ਨੂੰ ਉਸ ਬੱਚੀ ਦਾ ਪਰਸ ਬੜਾ ਭਾਰਾ ਜਾਪਿਆ। ਉਹਨਾਂ ਸੁਭਾਵਿਕ ਹੀ ਪੁੱਛ ਲਿਆ, "ਇਸ ਵਿੱਚ ਕੀ ਪਾਇਆ ਹੈ?" ਉਸ ਬੱਚੀ ਨੇ ਪਰਸ ਦੀ ਜੰਜੀਰ ਖੋਲ੍ਹ ਕੇ ਵਿਖਾਈ ਤੇ ਵਿੱਚ ਨਿਤਨੇਮ ਦਾ ਗੁਟਕਾ ਸੀ। ਬੱਚੀ ਨੇ ਸਕੂਲ ਦੀ ਮਰਿਆਦਾ ਮੁਤਾਬਕ ਚੋਲਾ ਪਜਾਮੀ ਪਾਈ ਹੋਈ ਸੀ ਤੇ ਗੋਲ ਦਸਤਾਰ ਸਜਾਈ ਹੋਈ ਸੀ। ਬੱਚੀ ਦਾ ਪਹਿਰਾਵਾ ਵੇਖ ਕੇ ਤੇ ਪਰਸ ਵਿੱਚ ਨਿਤਨੇਮ ਦਾ ਗੁਟਕਾ ਵੇਖ ਕੇ ਸੁਖਮਨੀ ਸਾਹਿਬ ਦੀ ਬਾਣੀ ਦੇ ਪਿਆਰ ਵਿੱਚ ਦਾਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਕਿ ਸੁਖਮਨੀ ਸਾਹਿਬ ਦੀ ਬਾਣੀ ਕਿਵੇਂ ਮਨ ਨੂੰ ਬਦਲਾਉਂਦੀ ਹੈ। ਉਹੀ ਬੱਚੀ ਜਿਸ ਦੇ ਪਰਸ ਵਿੱਚੋਂ ਕੁਝ ਸਮਾਂ ਪਹਿਲਾਂ ਨਸ਼ੇ ਦੀਆਂ ਗੋਲੀਆਂ ਮਿਲੀਆਂ ਸਨ, ਅੱਜ ਨਿਤਨੇਮ ਦਾ ਗੁਟਕਾ ਹੈ। ਦਾਸ ਨੇ ਉਸ ਬੱਚੀ ਨੂੰ ਪੁੱਛ ਲਿਆ ਕਿ ਇਹ ਗੁਟਕਾ ਪਰਸ ਵਿੱਚ ਕਿਉਂ ਰੱਖਿਆ ਹੈ, ਤਾਂ ਉਹ ਕਹਿਣ ਲੱਗੀ ਕਿ ਮੈਂ ਜਾਪ ਸਾਹਿਬ ਦਾ ਪਾਠ ਜ਼ੁਬਾਨੀ ਯਾਦ ਕਰ ਰਹੀ ਹਾਂ। ਸੰਗਤ ਜੀ ਅਤੇ ਪੜ੍ਹਨ ਸੁਣਨ ਵਾਲਿਓ, ਅੰਦਰੋਂ ਅੰਦਰੋਂ ਕਹੋ ਕਿ ਧੰਨ ਗੁਰੂ ਅਰਜਨ ਦੇਵ ਜੀ ਤੇ ਧੰਨ ਸ਼੍ਰੀ ਸੁਖਮਨੀ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।